ਅੱਜ ਤਰਨਤਾਰਨ ਦੇ ਪਿੰਡ ਫਤਿਹਾਬਾਦ ਤੋਂ ਹਰੀਕੇ ਨੂੰ ਜਾਣ ਵਾਲੇ ਰੋਡ ਦੇ ਨੇੜੇ ਛਾਪੜੀ ਸਾਹਿਬ ਦੇ ਕੋਲ ਵਾਪਰੇ ਐਕਸੀਡੈਂਟ ਦੇ ਦੌਰਾਨ ਨਹਿਰ 'ਚ ਡਿੱਗੀ ਕਾਰ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਸਰਬਜੀਤ ਸਿੰਘ ਨੇ ਦੱਸਿਆ ਕਿ ਮੈਂ ਆਪਣਾ ਛੋਟਾ ਹਾਥੀ ਲੈ ਕੇ ਰਿਹਾ ਸੀ, ਜਿਸ ਨੇ ਸਿੱਧੀ ਟੱਕਰ ਛੋਟੀ ਹਾਥੀ ਦੇ ਵਿੱਚ ਮਾਰੀ, ਜਿਸ ਤੋਂ ਬਾਅਦ ਕਾਰ ਨਹਿਰ ਦੇ ਵਿੱਚ ਡਿੱਗ ਪਈ। ਗਮ ਹੀ ਨਹੀਂ ਰਿਹਾ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਘਟਨਾ ਵਾਪਰਨ ਤੋਂ ਬਾਅਦ ਕਾਰ ਚਾਲਕ ਮੌਕੇ ਤੇ ਫਰਾਰ ਹੋ ਗਿਆ।
ਸਾਹਮਣੇ ਕਾਰ ਆ ਰਹੀ ਸੀ ਜੀ। ਅਸੀਂ ਲਾਈਟਾਂ ਵੀ ਬੰਦ ਕਰਤੀਆਂ, ਪਰ ਉਹਨੇ ਫਿਰ ਵੀ ਨਹੀਂ ਮਤਲਬ ਸਲੋ ਕੀਤੀ। ਉਹਨੇ ਯਕਦਮ ਆ ਕੇ ਸਾਡੇ ਵੀ ਵੱਟਤੀ ਜੀ, ਸਾਡੇ ਕਨੈਕਟਰ ਸਾਈਡ ਮਾਰੀ ਗੱਡੀ। ਇਹ ਕਾਰ ਵਾਲੇ ਦੀ ਸਾਰੀ ਗਲਤੀ ਹੈ ਜੀ, ਅਸੀਂ ਤਾਂ ਆਪਦੀ ਸਾਈਡ ਤੇ ਸੀ ਜੀ।
ਤੇ ਪ੍ਰਸ਼ਾਸਨ ਆਇਆ ਮੌਕਾ ਦੇਖਣ?
ਮੌਕਾ ਵੇਖਣ ਆਏ ਸੀ ਪ੍ਰਸ਼ਾਸਨ। ਪ੍ਰਸ਼ਾਸਨ ਉਹਨਾਂ ਦੇ ਕਾਗਜ਼ ਲੈ ਕੇ ਗੱਡੀ ਦੇ ਤੇ ਮੌਕਾ ਵੇਖ ਕੇ ਚਲੇ ਗਏ, ਕਹਿੰਦੇ ਤੁਸੀਂ ਆਪਦੀ ਸਾਈਡ ਤੇ ਠੀਕ ਹੋ, ਪਰ ਚਲੋ ਬਚਾਅ ਹੋ ਗਿਆ।
ਅੱਜ ਤਰਨਤਾਰਨ ਦੇ ਪਿੰਡ ਫਤਿਹਾਬਾਦ ਤੋਂ ਹਰੀਕੇ ਨੂੰ ਜਾਣ ਵਾਲੇ ਰੋਡ ਦੇ ਨੇੜੇ ਛਾਪੜੀ ਸਾਹਿਬ ਦੇ ਕੋਲ ਵਾਪਰੇ ਐਕਸੀਡੈਂਟ ਦੇ ਦੌਰਾਨ ਨਹਿਰ 'ਚ ਡਿੱਗੀ ਕਾਰ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਸਰਬਜੀਤ ਸਿੰਘ ਨੇ ਦੱਸਿਆ ਕਿ ਮੈਂ ਆਪਣਾ ਛੋਟਾ ਹਾਥੀ ਲੈ ਕੇ ਮਲੋਟ ਤੋਂ ਹਰਗੋਬਿੰਦਪੁਰ ਦੇ ਨਜ਼ਦੀਕ ਪਿੰਡ ਚੀਮਾ ਖੁੱਡੀ ਨੂੰ ਜਾ ਰਿਹਾ ਸੀ, ਤਾਂ ਜਦੋਂ ਮੈਂ ਫਤਿਹਾਬਾਦ ਦੇ ਨਜ਼ਦੀਕ ਪਿੰਡ ਛਾਪੜੀ ਸਾਹਿਬ ਦੇ ਕੋਲ ਪੁੱਜਾ ਤਾਂ ਰੋਡ ਤੇ ਟਰਾਲਾ ਖਰਾਬ ਹੋ ਕੇ ਖੜਾ ਸੀ, ਤਾਂ ਮੈਂ ਆਪਣੀ ਸਾਈਡ ਤੋਂ ਆ ਰਿਹਾ ਸੀ ਤਾਂ ਇੱਕ ਕਾਰ ਚਾਲਕ ਬੜੀ ਤੇਜ਼ੀ ਦੇ ਨਾਲ ਆ ਰਿਹਾ ਸੀ, ਜਿਸ ਨੇ ਸਿੱਧੀ ਟੱਕਰ ਛੋਟੀ ਹਾਥੀ ਦੇ ਵਿੱਚ ਮਾਰੀ, ਜਿਸ ਤੋਂ ਬਾਅਦ ਕਾਰ ਨਹਿਰ ਦੇ ਵਿੱਚ ਡਿੱਗ ਪਈ। ਗਮ ਹੀ ਨਹੀਂ ਰਿਹਾ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਘਟਨਾ ਵਾਪਰਨ ਤੋਂ ਬਾਅਦ ਕਾਰ ਚਾਲਕ ਮੌਕੇ ਤੇ ਫਰਾਰ ਹੋ ਗਿਆ, ਜਿੱਥੇ ਕਿ ਮੌਕੇ ਤੇ ਫਤਿਹਾਬਾਦ ਦੀ ਪੁਲਿਸ ਨੇ ਪਹੁੰਚ ਕੇ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਮ ਤੁਹਾਡਾ ਜੀ?
ਸਰਬਜੀਤ ਸਿੰਘ ਜੀ ਮੇਰਾ ਨਾਮ।
ਕਿਹੜਾ ਪਿੰਡ ਹੈ ਜੀ?
ਮਲੋਟ ਸ਼ਹਿਰ ਹੈ ਜੀ।
ਇਹ ਜਿਹੜਾ ਛੋਟਾ ਹਾਥੀ ਦਾ ਐਕਸੀਡੈਂਟ ਹੋਇਆ, ਕੀ ਕਾਰਨ ਬਣਿਆ ਸਾਰਾ?
ਅਸੀਂ ਆਪਦੀ ਸਾਈਡ ਆ ਰਹੇ ਸੀ ਜੀ, ਸਾਹਮਣੇ ਕਾਰ ਆ ਰਹੀ ਸੀ ਜੀ। ਅਸੀਂ ਲਾਈਟਾਂ ਵੀ ਬੰਦ ਕਰਤੀਆਂ, ਪਰ ਉਹਨੇ ਫਿਰ ਵੀ ਨਹੀਂ ਮਤਲਬ ਸਲੋ ਕੀਤੀ। ਉਹਨੇ ਯਕਦਮ ਆ ਕੇ ਸਾਡੇ ਵੀ ਵੱਟਤੀ ਜੀ, ਸਾਡੇ ਕਨੈਕਟਰ ਸਾਈਡ ਮਾਰੀ ਗੱਡੀ।
ਤੁਸੀਂ ਕਿੱਥੋਂ ਆ ਰਹੇ ਤੇ ਕਿੱਥੇ ਜਾ ਰਹੇ ਸੀ?
ਅਸੀਂ ਜਾਣਾ ਸੀ ਗੋਇੰਦਵਾਲ ਸਾਹਿਬ ਜਾਣਾ ਸੀ, ਮਲੋਟ ਤੋਂ ਆ ਰਹੇ ਸੀ।
ਤੇ ਕਾਰ ਵਾਲਾ ਕਿਹੜੀ ਸਾਈਡ ਤੋਂ ਆ ਰਿਹਾ ਸੀ?
ਇਹ ਸਾਹਮਣੇ ਆ ਰਿਹਾ ਸੀਗਾ ਜੀ, ਇੱਧਰੋਂ ਆਪਣੇ ਫਤਿਹਾਬਾਦ ਤੋਂ ਜੀ।
ਕਿਸ ਦੀ ਗਲਤੀ ਹੈ?
ਇਹ ਕਾਰ ਵਾਲੇ ਦੀ ਸਾਰੀ ਗਲਤੀ ਹੈ ਜੀ, ਅਸੀਂ ਤਾਂ ਆਪਦੀ ਸਾਈਡ ਤੇ ਸੀ ਜੀ।
ਤੇ ਪ੍ਰਸ਼ਾਸਨ ਆਇਆ ਮੌਕਾ ਦੇਖਣ?
ਮੌਕਾ ਵੇਖਣ ਆਏ ਸੀ ਪ੍ਰਸ਼ਾਸਨ। ਪ੍ਰਸ਼ਾਸਨ ਉਹਨਾਂ ਦੇ ਕਾਗਜ਼ ਲੈ ਕੇ ਗੱਡੀ ਦੇ ਤੇ ਮੌਕਾ ਵੇਖ ਕੇ ਚਲੇ ਗਏ, ਕਹਿੰਦੇ ਤੁਸੀਂ ਆਪਦੀ ਸਾਈਡ ਤੇ ਠੀਕ ਹੋ, ਪਰ ਚਲੋ ਬਚਾਅ ਹੋ ਗਿਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਮਾੜੇ ਮੋਟੇ ਸੱਟਾਂ ਹੀ ਅੰਦਰਲੀਆਂ ਬਸ, ਉਹ ਹੁਣ ਇੱਕ ਵਾਰ ਤਾਂ ਨਹੀਂ ਪਤਾ ਲੱਗਦਾ ਤਾਂ ਅਜੇ ਤਾਂ।
ਕੀ ਮੰਗ ਕੀ ਕਰਦੇ ਜੀ?
ਮੰਗ ਇਨਸਾਫ ਦੀ ਹੈ ਜੀ, ਤੁਹਾਡੇ ਸਾਹਮਣੇ ਜੋ ਮੰਨ ਲਓ ਮੇਰੇ ਤਾਂ ਗੱਡੀ ਖਤਮ ਹੋ ਗਈ ਜੀ।
ਹਾਂਜੀ, ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ?
ਦਲਜੀਤ ਸਿੰਘ, ਦਲਜੀਤ ਸਿੰਘ ਪਿੰਡ ਜੀ, ਚੋਲਾ ਸਾਹਿਬ ਖੁਦ, ਚੋਲਾ ਖੁਰਦ।
ਕਿਹੜਾ ਪਿੰਡ ਹੈ ਜੀ? ਇਹ ਕੀ ਘਟਨਾ ਵਾਪਰੀ ਹੈ ਜੀ?
ਇਹ ਸਾਰਾ ਇੱਧਰੋਂ ਗੱਡੀ ਆਈ ਆ, ਇਹ ਗੱਡੀ ਹਾਥੀ ਜਿਹੜਾ ਲੰਘ ਗਿਆ ਇਹਨੂੰ, ਉਹ ਗੱਡੀ ਆਈ ਇੱਕਦਮ, ਪਤਾ ਨਹੀਂ ਉਹਨੂੰ ਦਿਖਿਆ ਨਹੀਂ ਕੋਈ, ਰੱਬ ਜਾਣੇ ਕੀ ਕਤਰਤਾਰ, ਉਹਨੇ ਇੱਕਦਮ ਗੱਡੀ ਕੱਟ ਕੇ ਆਪਣੇ ਡਰਾਈਵਰ ਸਾਈਡ ਮਾਰੀ, ਕੰਡਕਟਰ ਸਾਈਡ ਇੱਧਰ ਵੱਜੀ ਇਹਦੀ, ਉਹਦੀ ਵੀ ਗੱਡੀ ਕੰਡਕਟਰ ਸਾਈਡ ਵੱਜੀ ਆ, ਉੱਧਰ ਜਾ ਗੱਡੀ ਪਲਟ ਕੇ ਨਹਿਰ 'ਚ ਵੜ ਗਈ ਆ। ਉੱਥੋਂ ਉਤਰਿਆ, ਉਹਨੇ ਵੇਖਿਆ ਵੀ ਮੈਨੂੰ ਦਿਖਿਆ ਕੁਛ ਨਹੀਂ, ਗਾੜੀ ਗੱਡੀ ਨਹੀਂ ਦਿਖੀ, ਤੇ ਮੈਂ ਪਰਨਾ ਬੰਨ੍ਹ ਕੇ ਮੁੜ ਕੇ ਲੱਭਣ ਲੱਗ ਪਿਆ।
ਕੀ ਮੰਗ ਕੀ ਕਰਦੇ ਜੀ?
ਹਾਂਜੀ, ਮੈਂ ਡਰਾਈਵਰ। ਹਾਂਜੀ, ਮੰਗ ਰਿਹਾ ਭਾਜੀ ਸਾਹਿਬ ਦੀ ਗੱਡੀ ਆ ਜੀ ਇਹਨਾਂ ਤੋਂ, ਮੈਂ ਤੇ ਡਰਾਈਵਰ ਆਪਣਾ ਕੋਲ ਟਰਾਲਾ ਜੀ।
ਕੀ ਮੰਗ ਕਰਦੇ ਜੀ? ਅੱਛਾ, ਤੁਹਾਡਾ ਟਰਾਲਾ।
ਹਾਂ, ਮੇਰਾ ਟਰਾਲਾ ਹੈ।
ਤੁਸੀਂ ਮੌਕੇ ਤੇ ਦੇਖਿਆ ਜੀ?
ਮੌਕੇ ਤੇ ਮੈਂ ਇੱਥੇ, ਮੈਂ ਤਾਂ ਗੱਡੀ 'ਚ ਬੈਠਾ, ਵੱਜੀ ਜਦੋਂ ਮੈਂ ਤਾਂ ਇੱਕਦਮ ਭੱਜ ਗੱਡੀ ਬਾਹਰ ਆਇਆ।
ਤੁਹਾਡੀ ਗੱਡੀ ਖਰਾਬ ਹੋਈ ਤਾਂ
ਮੇਰੀ ਗੱਡੀ ਦਾ ਆਪਣਾ ਮੁਰਗਾ ਟੁੱਟਾ, ਟਾਇਰ ਪਾਟਾ ਪਿਆ। ਕੱਲ੍ਹ ਸਵੇਰੇ 3 ਵਜੇ ਦਾ ਖੜਾ ਮੈਂ ਇੱਥੇ, 2:30 ਵਜੇ ਦਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਰਾਤ ਦਾ 10 ਵਜੇ ਦੀ ਗੱਲ, 11 ਵਜੇ ਨੇ, 11 ਵਜੇ ਨੇ, 10, 10:30, 11 ਵਜੇ ਟਾਈਮ।
ਹਾਂਜੀ ਸਰ, ਜਿਹੜਾ ਐਕਸੀਡੈਂਟ ਹੋਇਆ, ਕਾਰ ਜਿਹੜੀ ਨਹਿਰ 'ਚ ਡਿੱਗੀ ਆ, ਸਰ ਕੀ ਮਾਮਲਾ ਤੇ ਕੀ ਕਾਰਵਾਈ ਕੀਤੀ ਜਾਏਗੀ?
ਇਹ ਜੀ ਰਣਜੀਤ ਸਿੰਘ ਸਨ of Amrik Singh ਆ, ਇਹਦੇ ਗੁਰਪ੍ਰੀਤ ਦੇ ਗੁਰਦੁਆਰਾ ਸਾਹਿਬ ਦੇ ਲਾਗੇ ਰਹਿੰਦਾ। ਕਿਤੇ ਰਾਤ ਹਨੇਰੇ 11 ਕੁ ਵਜੇ ਆਉਣ ਡਿਆ ਸੀ, ਇੱਕ ਪਾਸੋਂ 3 ਵੀਲਰ ਆ ਰਿਹਾ ਸੀ ਤੇ ਤਾਂ ਆਪਣੀ ਚੋਹਲਾ ਸਾਹਿਬ ਸਾਈਡ ਤੋਂ ਜੀ, ਤੇ ਇਹ ਜਿਹੜਾ ਲੜਕਾ ਦੂਜਾ ਕਾਰ ਵਾਲਾ ਵਾ, ਉਹ ਸਵਿਫਟ ਕਾਰ ਦੇ ਉੱਤੇ ਇੱਧਰੋਂ ਜਾ ਰਿਹਾ ਸੀ ਤੇ ਟਰੱਕ ਇੱਕ ਬੱਜਰ ਦਾ ਲੱਦਿਆ ਹੋਇਆ, ਉਹ ਕਿਤੇ ਵਿਸਾਖੀ ਕਰਕੇ ਪੈਂਚਰ ਹੋ ਗਿਆ, ਜਿਹਦਾ ਕਾਰਨ ਉਹਨੂੰ ਸਾਈਡ 'ਤੇ ਡੱਕ ਛੱਡਿਆ ਉਹਨੇ। ਤੇ ਰਾਤ ਜਿਹੜਾ ਇੱਕ ਦੂਜੇ ਨੂੰ ਇਹਨਾਂ ਨੇ ਲਾਈਟਾਂ ਨਾ ਦੇਣ ਕਾਰਨ ਜਾਂ ਨਾ ਪਤਾ ਲੱਗਣ ਕਾਰਨ ਇਹਨਾਂ ਦਾ ਆਪਸ ਵਿੱਚ ਦੋਵਾਂ ਦਾ ਹੋ ਗਿਆ ਟਾਕਰਾ, ਤੇ ਜੋ ਵੀ ਕਾਨੂੰਨੀ ਬਣਦੀ ਕਾਰਵਾਈ ਉਹ ਵੇਖ ਕੇ ਕਰਦੇ ਆ ਜੀ। ਇਹ ਮੌਕਾ ਵੇਖਣਾ ਹੈ ਜੀ।
ਕਾਰ ਕਾਰ ਚਾਲਕ ਮੌਕੇ ਤੋਂ ਫਰਾਰ ਹੈ ਜੀ?
ਹਾਂਜੀ, ਅਜੇ ਫਿਲਹਾਲ ਉਹ ਰਾਤ ਅੱਧੇ ਉੱਠ ਕੇ ਚਲੇ ਗਿਆ ਸੀ ਤੇ ਉਹ ਠੀਕ ਆ। ਵੈਸੇ ਉਹਦੇ ਨਾਲ ਗੱਲ ਹੋਈ ਉਹਦੇ ਡੈਡੀ ਨਾਲ, ਉਹ ਕਹਿੰਦੇ ਵੀ ਅਸੀਂ ਲੈ ਕੇ ਆ ਰਹੇ ਹਾਂ ਜੀ।